ਅੱਜ ਅਸੀਂ ਜੋ ਭਖਦਾ ਮਸਲਾ ਹੈ ਕਿ ਭਾਰਤ ਸਰਕਾਰ ਨੇ ਚਾਰ ਲੇਬਰ ਕੋਡ ਨੋਟੀਫਾਈ ਕਰ ਦਿੱਤੇ ਹਨ। 29 ਲੇਬਰ ਕੋਡ ਸਨ ਜੋ ਕਿ ਮਜ਼ਦੂਰਾਂ ਨੂੰ ਉਹਨਾਂ ਦੇ ਅਧਿਕਾਰ ਕੀ ਹਨ ਉਸ ਦੀ ਵਿਆਖਿਆ ਕਰਦੇ ਸਨ ਤੇ ਇਹ ਉਹ ਅਧਿਕਾਰ ਉਹਨਾਂ ਦੇ ਯਕੀਨੀ ਬਣਾਉਂਦੇ ਸਨ। ਪਰ ਇਹ ਸਰਕਾਰ ਨੇ ਜਦੋਂ ਸੱਤਾ ਵਿੱਚ ਆਏ, ਉਸ ਤੋਂ ਬਾਅਦ ਹੀ ਉਹਨਾਂ ਨੂੰ ਹੌਲੀ-ਹੌਲੀ ਕਮਜ਼ੋਰ ਕਰਨਾ ਸ਼ੁਰੂ ਕਰ ਦਿੱਤਾ ਤੇ ਚਾਰ ਕੋਡਾਂ ਵਿੱਚ ਬਦਲ ਦਿੱਤਾ। ਹੁਣ ਉਹਨਾਂ ਨੂੰ ਨੋਟੀਫਾਈ ਕਰ ਦਿੱਤਾ ਹੈ ਕੁਝ ਦਿਨ ਪਹਿਲਾਂ। ਇਸ ਦਾ ਸਾਰੇ ਦੇਸ਼ ਵਿੱਚ ਗੰਭੀਰ ਚਰਚਾ ਹੋ ਰਹੀ ਹੈ। ਉਹ ਇਸੇ ਮੁੱਦੇ ਤੇ ਅਸੀਂ ਚਰਚਾ ਕਰਨ ਲਈ ਅੱਜ ਇੱਥੇ ਸੀਪੀਆਈ ਚੈਨਲ ਤੇ ਬੈਠੇ ਹਾਂ। ਮੇਰੇ ਨਾਲ ਹਨ ਐਮ ਐਸ ਭਾਟੀਆ, ਜੋ ਕਿ ਇੱਕ ਟ੍ਰੇਡ ਯੂਨੀਅਨ ਆਗੂ ਹਨ ਤੇ ਲੁਧਿਆਣਾ ਦੀ ਏਟਕ ਦੇ ਜਨਰਲ ਸਕੱਤਰ ਹਨ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਇਹ ਚਾਰ ਕੋਡ ਜੋ ਹਨ ਕੀ ਹਨ, ਇਹਨਾਂ ਬਾਰੇ ਉਹਨਾਂ ਦੀ ਕੀ ਸਮਝ ਹੈ ਤੇ ਕੀ ਹੋਣਾ ਚਾਹੀਦਾ ਹੈ, ਲੋਕਾਂ ਨੂੰ ਕੀ ਕਰਨਾ ਚਾਹੀਦਾ ਹੈ, ਇਹ ਸਾਰੇ ਗੱਲ ਦੇ ਹਨ। ਇਹ ਭਾਟੀਆ ਜੀ, ਇਹ ਜੋ ਚਾਰ ਕੋਡ ਆਏ, ਇਹਨਾਂ ਵਿੱਚ ਕਈ ਗੱਲਾਂ ਕਹੀਆਂ ਹਨ। ਸਮਾਜਿਕ ਸੁਰੱਖਿਆ ਦੀ ਗੱਲ ਵੀ ਕਹੀ ਹੈ, ਆਕੂਪੇਸ਼ਨਲ ਸੇਫਟੀ ਦੀ ਗੱਲ ਵੀ ਕਹੀ ਹੈ ਤੇ ਘੱਟੋ ਘੱਟ ਵੇਜ ਦੀ ਗੱਲ ਵੀ ਕਹੀ ਹੈ ਤੇ ਹੋਰ ਇਸ ਤਰੀਕੇ ਦੀਆਂ ਸਾਰੀਆਂ ਗੱਲਾਂ ਕਹੀਆਂ ਗਈਆਂ ਹਨ। ਤੇ ਤੁਸੀਂ ਇਸ ਦਾ ਵਿਰੋਧ ਕਿਉਂ ਕਰ ਰਹੇ ਹੋ?
ਡਾਕਟਰ ਸਾਹਿਬ, ਤੁਸੀਂ ਠੀਕ ਕਿਹਾ ਕਿ ਮਜ਼ਦੂਰਾਂ ਨੇ ਪਿਛਲੇ ਇੱਕ ਸਦੀ ਤੋਂ ਜੋ ਲੜ ਕੇ, ਸੰਘਰਸ਼ ਕਰਕੇ ਕਿਰਤ ਕਾਨੂੰਨ ਬਣਾਏ ਸੀ, 44 ਕਿਰਤ ਕਾਨੂੰਨ ਬਣੇ ਸੀ, ਜਿਨ੍ਹਾਂ ਵਿੱਚੋਂ ਸਮੇਂ ਦੇ ਨਾਲ 29 ਜਿਹੜੇ ਐਕਟਿਵ ਕਿਰਤ ਕਾਨੂੰਨ ਰਹਿ ਗਏ ਸੀ। ਔਰ ਜਦੋਂ ਦੀ ਇਹ ਸਰਕਾਰ ਆਈ ਹੈ, ਖਾਸ ਕਰਕੇ ਮੋਦੀ ਸਰਕਾਰ, ਔਰ ਕਾਰਪੋਰੇਟਾਂ ਦੇ ਪੱਖਾਂ ਨੂੰ, ਕਾਰਪੋਰੇਟਾਂ ਦੇ ਹੱਕਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਲਗਾਤਾਰ ਮਜ਼ਦੂਰ ਵਿਰੋਧੀ ਜਿਹੜੇ ਫੈਸਲੇ ਕਰਦੇ ਆਈ ਹੈ, ਉਹਦੇ ਹਿੱਸੇ ਵਜੋਂ ਹੀ ਇਹਨੇ ਜਿਹੜੇ 29 ਕਿਰਤ ਕਾਨੂੰਨ ਸੀ, ਉਹਨਾਂ ਨੂੰ ਖਤਮ ਕਰਕੇ ਚਾਰ ਲੇਬਰ ਕੋਡ ਬਣਾ ਦਿੱਤੇ। ਕਾਨੂੰਨ ਔਰ ਕੋਡ ਦਾ ਫਰਕ ਇਹ ਹੁੰਦਾ ਹੈ, ਕਾਨੂੰਨ ਕਾਨੂੰਨੀ ਤੌਰ ਤੇ ਲਾਗੂ ਹੁੰਦੇ ਆ ਔਰ ਅਗਰ ਕਾਨੂੰਨ ਦੀ ਕੋਈ ਉਲੰਘਣਾ ਕਰੇ ਤਾਂ ਉਹਨੂੰ ਸਜ਼ਾ ਦਿੱਤੀ ਜਾ ਸਕਦੀ ਹੈ। ਕੋਡ ਦਾ ਮਤਲਬ ਹੈ, ਇਹ ਇੱਕ ਐਡਵਾਈਜ਼ਰੀ ਹੁੰਦੀ ਹੈ ਕਿ ਇਹ ਕੰਮ ਕਰ ਲਓ। ਅਗਰ ਕੋਈ ਇੰਡਸਟਰੀਲਿਸਟ ਜਾਂ ਫੈਕਟਰੀ ਵਾਲਾ ਜਾਂ ਹੋਰ ਕੋਈ ਵੀ ਉਸ ਦੇ ਮੁਤਾਬਕ ਕੰਮ ਨਹੀਂ ਕਰਦਾ ਤਾਂ ਉਹਨੂੰ ਉਸ ਦੀ ਕੋਈ ਸਜ਼ਾ ਨਹੀਂ। ਕਹਿਣ ਦਾ ਮਤਲਬ ਕਿ ਇਹ ਜਿਹੜੇ ਚਾਰ ਲੇਬਰ ਕੋਡ ਬਣਾਏ ਹੈ, ਇਹ ਸਰਮਾਏਦਾਰਾਂ ਨੂੰ, ਇੰਡਸਟਰੀਲਿਸਟ ਨੂੰ, ਉਦਯੋਗਪਤੀਆਂ ਦੇ ਕੰਮ ਨੂੰ ਸੌਖਾ ਕਰਨ ਦੇ ਲਈ ਉਹਨਾਂ ਦੇ ਹੱਕਾਂ 'ਚ ਬਣਾਏ ਗਏ ਹੈ ਔਰ ਇਹ ਟੋਟਲੀ ਜਿਹੜੇ ਹੈ ਮਜ਼ਦੂਰ ਔਰ ਮਿਹਨਤਕਸ਼ ਲੋਕਾਂ ਦੇ ਵਿਰੁੱਧ ਜਾਂਦੇ ਹੈ।
ਇਕਨੋਮਿਕ ਟਾਈਮਜ਼ ਨੇ ਜੋ ਲੇਖ ਲਾਇਆ ਹੈ, ਉਸ ਦੇ ਵਿੱਚ ਉਸਨੇ ਕਿਹਾ ਹੈ ਕਿ ਇੱਕ ਇਹਦੀ ਮੱਦ, ਜੋ ਕਿ ਸਾਡੇ ਪ੍ਰਧਾਨ ਮੰਤਰੀ ਵਾਰ-ਵਾਰ ਕਹਿ ਰਹੇ ਹਨ ਕਿ ਜਿਹੜੇ ਗਿਗ ਵਰਕਰ ਹਨ ਉਹ ਤੇ ਨਾਲ ਹੀ ਇਹ ਜਿਵੇਂ ਪਲੇਟਫਾਰਮ ਤੇ ਕਰਮਚਾਰੀ ਹਨ, ਉਹ ਸਾਰੇ ਸੁਰੱਖਿਆ ਦਾਇਰੇ ਵਿੱਚ ਆ ਜਾਣਗੇ।
ਇਸ ਦੇ ਬਾਰੇ, ਕਿਉਂਕਿ ਤੁਸੀਂ ਗਿਗ ਵਰਕਰ ਦੇ ਹੱਕਾਂ ਦੀ ਲਗਾਤਾਰ ਮੰਗ ਵੀ ਕਰਦੇ ਰਹੇ ਹੋ, ਤੁਸੀਂ ਕੀ ਸਮਝਦੇ ਹੋ, ਇਹ ਜਿਹੜੀ ਗੱਲ ਹੈ ਉਹਦਾ ਕੋਈ ਸਾਰਥਕ ਹੈ ਜਾਂ ਉਹ ਇਹ ਐਵੇਂ ਇੱਕ ਦਾਅਵਾ ਹੀ ਹੈ, ਛਲਾਵਾ ਹੀ ਹੈ? ਇਸ ਦੀ ਜ਼ਰਾ ਤੁਸੀਂ ਵਿਆਖਿਆ ਕਰੋ।
ਡਾਕਟਰ ਸਾਹਿਬ, ਜਿਸ ਤਰ੍ਹਾਂ ਸਰਕਾਰ ਇਹ ਭੁਲੇਖਾ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਸ਼ਾਇਦ ਇਹ ਮੁਕਤੀਦਾਤਾ ਦੇ ਤੌਰ ਤੇ ਔਰ ਮਜ਼ਦੂਰਾਂ ਦੇ ਹੱਕ ਦੇ ਵਿੱਚ ਬਹੁਤ ਵੱਡਾ ਇਹ ਕੰਮ ਕਰਨ ਜਾ ਰਹੇ ਹੈ, ਇਹ ਬਿਲਕੁਲ ਉਸੇ ਤਰ੍ਹਾਂ ਹੀ ਹੈ ਕਿ ਜਿਵੇਂ ਤਿੰਨ ਖੇਤੀ ਕਾਨੂੰਨ ਲਿਆਂਦੇ ਗਏ ਸੀ ਔਰ ਉਸ ਵੇਲੇ ਕਿਹਾ ਗਿਆ ਸੀ ਕਿ ਇਹ ਕਿਸਾਨਾਂ ਦੇ ਹੱਕ ਦੇ ਹੈ ਔਰ ਅੰਤ ਵਿੱਚ ਜਦੋਂ ਸੰਘਰਸ਼ ਹੋਇਆ ਤਾਂ ਉਹ ਕਾਨੂੰਨ ਵਾਪਸ ਕਰਨੇ ਪਏ। ਇਸੇ ਤਰ੍ਹਾਂ ਜਿਹੜੇ ਇਹ ਲੇਬਰ ਕੋਡ ਨੇ, ਇਹ ਇੱਕ ਮਜ਼ਦੂਰਾਂ ਦੇ ਹੱਕ ਦੇ ਨਹੀਂ, ਸਗੋਂ ਜਿਸ ਤਰ੍ਹਾਂ ਮੈਂ ਪਹਿਲਾਂ ਹੀ ਕਿਹਾ ਕਿ ਉਹਨਾਂ ਨੂੰ ਕੰਮ ਕਰਨ ਲਈ ਸੌਖਾ ਬਣਾਉਣ ਦੇ ਲਈ ਹੈ। ਜਿਸ ਤਰ੍ਹਾਂ ਗਿਗ ਵਰਕਰ ਦੀ ਗੱਲ ਕਰਦੇ ਹੋ, ਗਿਗ ਵਰਕਰ ਨੂੰ ਨਾ ਤਾਂ ਉਹਦਾ ਮਾਲਕ ਕੋਈ ਉਹਦੇ ਬਣਦੇ ਜਿਹੜੇ ਬੈਨੀਫਿਟ ਦਿੰਦਾ ਔਰ ਨਾ ਹੀ ਉਹ ਕਿਸੇ ਸਮਾਜਿਕ ਸੁਰੱਖਿਆ ਦੇ ਅਧੀਨ ਆਉਂਦੇ ਹੈ। ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਗਿਗ ਵਰਕਰ ਹੈ ਜਾਂ ਹੋਰ ਪਲੇਟਫਾਰਮ ਵਰਕਰ ਨੇ, ਉਹਨਾਂ ਨੂੰ ਪੂਰਾ ਇੱਕ ਵਰਕਰ ਦਾ ਹੱਕ ਦਿੱਤਾ ਜਾਏ ਕਾਨੂੰਨੀ ਤੌਰ ਤੇ ਔਰ ਉਹਨਾਂ ਨੂੰ ਬਣਦੇ ਜਿਹੜੇ ਸਾਰੇ ਹੱਕ ਹੈ, ਉਹ ਕਾਨੂੰਨੀ ਤੌਰ ਤੇ ਉਹਨਾਂ ਨੂੰ ਦਿੱਤੇ ਜਾਣ। ਇਸ ਕਰਕੇ ਇਹ ਸਿਰਫ ਜਿਹੜਾ ਇੱਕ ਦਿਖਾਵਾ ਹੈ, ਇੱਕ ਛਲਾਵਾ ਹੈ, ਇੱਕ ਝੂਠ ਹੈ ਜੋ ਇਹ ਸਰਕਾਰ
ਇਹ ਮਤਲਬ ਤੁਹਾਡਾ ਕਿ ਇਹ ਜਿਵੇਂ ਆਸ਼ਾ ਵਰਕਰ ਹਨ, ਆਂਗਨਵਾੜੀ ਵਰਕਰ ਹਨ, ਮਿਡ ਡੇ ਮੀਲ ਹਨ, ਇਹਨਾਂ ਨੂੰ ਹਾਲੇ ਤੱਕ ਵੀ ਕਾਮੇ ਦਾ ਦਰਜਾ ਨਹੀਂ ਦਿੱਤਾ ਗਿਆ। ਇਹੋ ਹੀ ਹਾਲ ਗਿਗ ਵਰਕਰ ਦਾ, ਤੁਹਾਡਾ ਕਹਿਣ ਤੋਂ ਇਹੀ ਭਾਵ ਹੈ ਕਿ ਇਹ ਸਿਰਫ ਗੱਲਾਂ ਹੀ ਨੇ ਤੇ ਗਿਗ ਵਰਕਰ ਦੀ ਸੁਰੱਖਿਆ ਦਾ ਕੋਈ ਹੱਲ ਨਹੀਂ ਇਹਦੇ ਵਿੱਚ ਆਉਂਦਾ। ਫਿਰ ਇਹਨਾਂ ਨੇ ਇਹ ਵੀ, ਪ੍ਰਧਾਨ ਮੰਤਰੀ ਵਾਰ-ਵਾਰ ਬੋਲ ਰਹੇ ਹਨ ਕਿ ਅਸੀਂ ਘੱਟੋ ਘੱਟ ਮਜ਼ਦੂਰੀ ਜੋ ਹੈ ਸਭ ਨੂੰ ਯਕੀਨੀ ਬਣਾ ਦਿੱਤੀ। ਇਹ ਗੱਲ ਬਹੁਤ, ਇਹ ਕਿਉਂਕਿ ਟ੍ਰੇਡ ਯੂਨੀਅਨਾਂ ਜੋ ਮੰਗ ਕਰ ਰਹੀਆਂ ਹਨ ਘੱਟੋ ਘੱਟ ਮਜ਼ਦੂਰੀ ਦੀ, ਸਕਿੱਲ ਲੇਬਰ ਦੀ, ਅਨਸਕਿੱਲ ਦੀ, ਸਾਰਿਆਂ ਦੀ, ਉਸ ਦੇ ਬਾਰੇ ਤੁਸੀਂ ਕੀ ਸਮਝਦੇ ਹੋ, ਇਸ ਕੋਡਾਂ ਨਾਲ ਕੋਈ ਫਰਕ ਪਏਗਾ?
ਡਾਕਟਰ ਸਾਹਿਬ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਇਹ ਸਰਕਾਰ ਜਿਹੜੀ ਹੈ ਇਵੈਂਟ ਮੈਨੇਜਮੈਂਟ ਕਰਨ 'ਚ ਬਹੁਤ ਮਾਹਰ ਹੈ। ਇਕਨੋਮਿਕ ਟਾਈਮ ਦੇ ਵਿੱਚ ਇਹਨੇ ਲੇਖ ਲਿਖਾਏ ਔਰ ਇਹ ਸਰਕਾਰ ਦੀ ਆਪਣੀ ਇੱਕ ਯੂਨੀਅਨ ਹੈ BMS, ਭਾਰਤੀ ਮਜ਼ਦੂਰ ਸੰਘ, ਉਹਦੇ ਰਾਹੀਂ ਇਹ ਪ੍ਰਚਾਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਜਿਸ ਤਰ੍ਹਾਂ ਇਹਨਾਂ ਨੇ ਬਹੁਤ ਵੱਡਾ ਕੰਮ ਕਰਤਾ। ਇਹ ਉਸ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਜਦੋਂ GST ਇਹਨਾਂ ਲਿਆਂਦਾ ਸੀ ਤਾਂ ਇਹ ਕਹਿੰਦੇ ਇੱਕ ਦੇਸ਼ ਇੱਕ ਕਾਨੂੰਨ ਲੋ, ਬਹੁਤ ਫਾਇਦਾ ਹੋਏਗਾ ਦੇਸ਼ ਨੂੰ। ਔਰ ਜਦੋਂ ਉਸ ਦੇ ਖਿਲਾਫ ਇਹਨਾਂ ਨੇ ਜਿਹੜੇ ਉਦਯੋਗਪਤੀ ਸੀ ਉਹਨਾਂ ਨੇ ਜਦੋਂ ਕਿਹਾ ਤਾਂ ਉਹਦੇ ਵਿੱਚ ਬਹੁਤ ਸਾਰੀਆਂ ਇਹਨਾਂ ਨੇ ਤਬਦੀਲੀਆਂ ਕੀਤੀਆਂ। ਉਹਨਾਂ ਤਬਦੀਲੀਆਂ ਨੂੰ ਵੀ ਇਹ ਉਤਸਵ ਦੇ ਤੌਰ ਤੇ ਮਨਾ ਰਹੇ ਆ ਕਿ ਅਸੀਂ ਬਹੁਤ ਵੱਡਾ ਕੰਮ ਕਰਤਾ। ਤੋ ਇਸ ਕਰਕੇ ਇਸੇ ਤਰ੍ਹਾਂ ਇਹਨਾਂ ਨੇ ਲੇਬਰ ਕੋਡਾਂ ਦੇ ਵਿੱਚ ਕੀਤਾ ਹੈ। ਕਾਨੂੰਨ ਨੂੰ ਖਤਮ ਕਰਕੇ ਕੋਡ ਬਣਾ ਕੇ ਇਹਨਾਂ ਨੇ ਬਿਲਕੁਲ ਮਜ਼ਦੂਰਾਂ ਦੇ ਨਾਲ ਧੋਖਾ ਕੀਤਾ। ਜਿਹੜੀ ਘੱਟੋ ਘੱਟ ਉਜਰਤ ਕਹਿੰਦੀ ਹੈ, ਕਿਉਂਕਿ ਇਹਨਾਂ ਨੇ ਜਿਹੜਾ ਠੇਕੇਦਾਰੀ ਪ੍ਰਬੰਧ ਖਤਮ ਨਹੀਂ ਕੀਤਾ। ਹੁਣ ਜਿਹੜੀ ਫਲੋਰ ਵੇਜ ਹੈ ਉਹ 178 ਰੁਪਏ ਹੈ ਔਰ 178 ਰੁਪਏ ਫਲੋਰ ਵੇਜ ਦੇ ਹਿਸਾਬ ਨਾਲ ਤੁਸੀਂ ਲਾ ਸਕਦੇ ਹੋ ਕਿ ਫਿਲਹਾਲ ਉਹ ਲਾਗੂ ਹੈ। ਜਦੋਂ ਇਹ ਠੇਕੇਦਾਰੀ ਪ੍ਰਬੰਧ ਹੋਏਗਾ ਔਰ ਇਹ ਗੱਲਬਾਤ ਦਾ ਸਿਲਸਿਲਾ, ਟ੍ਰੇਡ ਯੂਨੀਅਨਾਂ ਨੂੰ ਤੋੜਨ ਦਾ ਸਿਲਸਿਲਾ, ਫੈਕਟਰੀ ਨੂੰ ਬੰਦ ਕਰਨ ਦਾ ਹੱਕ ਜਿਹੜਾ ਉਹਨਾਂ ਨੂੰ ਮਿਲ ਜਾਏਗਾ, ਤਾਂ ਇਹ ਜਿਹੜੀ ਮਿਨੀਮਮ ਵੇਜ ਵਾਲੀ ਵੀ ਗੱਲ ਖਤਮ ਹੋ ਜਾਣੀ ਹੈ। ਇਹ ਸਿਰਫ ਇੱਕ ਦਿਖਾਵਾ ਹੈ ਔਰ ਇੱਕ ਧੋਖਾ ਹੈ ਲੋਕਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਮੈਂ ਕਹਿੰਦਾ ਦੇਸ਼ ਦੇ ਨਾਲ ਧੋਖਾ ਹੈ।
ਤੁਸੀਂ ਮਤਲਬ ਟ੍ਰੇਡ ਯੂਨੀਅਨਾਂ ਕੀ ਮੰਗ ਕਰਦੇ ਹਨ ਵੀ ਘੱਟੋ ਘੱਟ ਨਿਊਨਤਮ ਵੇਜ ਕਿੰਨਾ ਹੋਣਾ ਚਾਹੀਦਾ ਹੈ?
ਤੁਸੀਂ ਦੇਖੋ, ਇਹ ਸਰਕਾਰ ਨੇ 3 ਦਾ ਯੂਨਿਟ ਲਿਆ, ਇੱਕ ਪੁਆਇੰਟ ਜਿਹੜਾ ਉਹ ਆਦਮੀ ਦਾ, 0.8 ਇਸਤਰੀ ਦਾ ਔਰ ਦੋ ਬੱਚੇ 0.66, ਮਤਲਬ 3 ਦਾ ਯੂਨਿਟ ਗਿਣਦੇ ਆ, ਜਦੋਂ ਕਿ ਸਾਡੀ ਡਿਮਾਂਡ ਹੈ ਕਿ 5 ਦਾ ਗਿਣਿਆ ਜਾਣਾ ਚਾਹੀਦਾ। ਜਿਹੜਾ ਮਜ਼ਦੂਰ ਹੈ, ਉਹਦੇ ਮਾਂ ਪਿਓ ਵੀ ਤਾਂ ਉਹਦੇ ਕੋਲ ਰਹਿੰਦੇ ਆ ਔਰ 2 ਪੁਆਇੰਟ ਉਹਨਾਂ ਦੇ, ਅਸੀਂ ਕਹਿੰਦੇ ਆ ਕਿ 5 ਦਾ ਇਹਨੂੰ ਯੂਨਿਟ ਗਿਣਿਆ ਜਾਏ। ਔਰ ਇਹ ਇਹਨਾਂ ਨੂੰ ਬੜਾ ਸਾਇੰਟੀਫਿਕਲੀ ਹੈ ਕਿ ਇੱਕ ਆਦਮੀ ਨੂੰ ਜਿਊਣ ਦੇ ਲਈ ਘੱਟੋ ਘੱਟ ਜੋ ਉਹਦੀਆਂ ਲੋੜਾਂ ਨੇ, ਉਹਦੇ ਮੁਤਾਬਕ 26,000 ਰੁਪਈਆ ਘੱਟੋ ਘੱਟ ਉਜਰਤ ਹੋਣੀ ਚਾਹੀਦੀ ਹੈ, ਜਦੋਂ ਕਿ ਸਰਕਾਰੀ ਤੌਰ ਤੇ 10,000, 12,000 ਜਾਂ 11,000 ਇਸ ਤਰ੍ਹਾਂ ਮਹੀਨੇ ਦੀ ਉਹਨਾਂ ਦੀ ਘੱਟੋ ਘੱਟ ਉਜਰਤ ਹੈ। ਔਰ ਸਰਕਾਰ ਪਿਛਲੇ ਪੰਜਾਬ ਨੇ ਤਾਂ 12 ਸਾਲ ਹੋ ਗਏ ਕਿ ਘੱਟੋ ਘੱਟ ਉਜਰਤ ਨੂੰ ਵੀ ਨਹੀਂ ਵਧਾਇਆ, ਜਦੋਂ ਕਿ ਮਹਿੰਗਾਈ ਇੰਨੀ ਵੱਧ ਗਈ ਹੈ।
ਇਹ ਕਹਿੰਦੇ ਹਨ ਹੁਣ ਇਹ ਜਦੋਂ ਪ੍ਰਧਾਨ ਮੰਤਰੀ ਵਾਰ-ਵਾਰ ਕਹਿ ਰਹੇ ਹਨ ਕਿ ਅਸੀਂ ਕੰਮ ਕਰਨ ਦੇ ਘੰਟੇ 8 ਕਰ ਦਿੱਤੇ। ਇਹ ਵੈਸੇ ਮੈਨੂੰ ਤਾਂ ਹਾਸੋਹੀਣੀ ਗੱਲ ਲੱਗਦੀ ਹੈ, ਪਰ ਤੁਸੀਂ ਇਸ ਬਾਰੇ ਹੋਰ ਵਿਆਖਿਆ ਕਰ ਸਕਦੇ ਹੋ, ਕਿਉਂਕਿ ਪਹਿਲੇ ਤੋਂ ਵੀ 8 ਘੰਟੇ ਹੈ। ਕੋਈ ਇਹਨਾਂ ਨੇ ਤਾਂ ਕੋਈ ਖਾਸ ਗੱਲ ਕੀਤੀ ਨਹੀਂ, ਬਲਕਿ ਇਹਨਾਂ ਨੇ ਓਵਰ ਟਾਈਮ ਦੇ ਵਿੱਚ ਗੱਲਾਂ ਵਾੜ ਕੇ ਇਹਨਾਂ ਦੇ ਜਿਹੜੇ ਹੋਰ ਬੰਦੇ ਹਨ ਸੁਬਰਾਮਨਿਅਮ ਤੇ ਇਹਨਾਂ ਦੇ ਜਿਹੜੇ ਹਨ ਅਸਲੀ ਬੁਲਾਰੇ ਕਾਰਖਾਨੇਦਾਰਾਂ ਦੇ ਵਿੱਚ ਉਦਯੋਗਪਤੀਆਂ, ਉਹ ਤੇ 12 ਜਾਂ 14 ਘੰਟੇ ਦੀ ਵੀ ਕੰਮ ਦੀ ਗੱਲ ਕਰਨ। ਤੁਸੀਂ ਇਸ ਦੇ ਬਾਰੇ ਕੀ, ਇਹ ਕੋਈ ਗੱਲ ਹੈ ਕਿ ਐਵੇਂ ਹੀ ਛਲਾਵਾ ਹੀ ਹੈ?
ਇਹ ਝੂਠ ਹੈ। ਇਹ ਜਿਹੜਾ ਅੱਧਾ ਸੱਚ ਬੋਲਦੇ ਹੈ, ਅੱਧਾ ਸੱਚ ਇਹ ਛੁਪਾ ਜਾਂਦੇ ਹੈ। 8 ਘੰਟੇ ਦੀ ਦਿਹਾੜੀ ਕੋਈ ਨਹੀਂ, ਅਸੀਂ ਦੇਖਦੇ ਹਾਂ ਔਰ ਇਹ ਹੈ ਵੀ ਕਿ ਮਜ਼ਦੂਰ ਘੱਟੋ ਘੱਟ 12 ਘੰਟੇ ਕੰਮ ਕਰਦਾ ਹੈ। ਬੇਰੁਜ਼ਗਾਰੀ ਕਰਕੇ ਔਰ ਕੰਮ ਨਾ ਮਿਲਣ ਕਰਕੇ ਘੱਟ ਤਨਖਾਹ ਤੇ 12-12 ਘੰਟੇ ਕੰਮ ਕਰਦੇ ਆ ਔਰ ਉਸ ਤੋਂ ਬਾਅਦ ਓਵਰ ਟਾਈਮ ਦੀ ਗੱਲ ਹੁੰਦੀ ਹੈ। ਇਹ ਜਿਹੜੀ 8 ਘੰਟੇ ਵਾਲੀ ਗੱਲ ਹੈ, ਇਹ ਬਿਲਕੁਲ ਝੂਠ ਹੈ ਤੇ ਅਸੀਂ ਇਸ ਦੇ ਖਿਲਾਫ ਲਗਾਤਾਰ ਸੰਘਰਸ਼ ਕਰ ਰਹੇ ਹਾਂ, ਕਿਉਂਕਿ ਮਜ਼ਦੂਰ ਜਿਹੜਾ 8 ਘੰਟੇ ਕੰਮ ਕਰਦਾ ਹੈ, ਉਹਨੂੰ ਅਗਲੇ ਦਿਨ ਦੁਬਾਰਾ ਕੰਮ ਕਰਨ ਦੇ ਲਈ 8 ਘੰਟੇ ਦਾ ਆਰਾਮ ਵੀ ਚਾਹੀਦਾ ਹੈ, ਕਿਉਂਕਿ 1 ਘੰਟਾ ਉਹਨੂੰ ਘਰੋਂ ਆਉਣ ਲਈ ਲੱਗ ਜਾਂਦਾ, 1 ਘੰਟਾ ਜਾਣ ਲਈ ਲੱਗ ਜਾਂਦਾ ਹੈ। ਫਿਰ ਉਹਦੀਆਂ ਘਰ ਦੀਆਂ ਜ਼ਿੰਮੇਵਾਰੀਆਂ ਵੀ ਨੇ, ਉਹਦੀ ਆਪਣੀ ਜ਼ਿੰਦਗੀ ਵੀ ਹੈ। ਇਸ ਕਰਕੇ ਅਸੀਂ ਇਹ ਲਗਾਤਾਰ ਮੰਗ ਕਰ ਰਹੇ ਹਾਂ ਕਿ 8 ਘੰਟੇ ਹੋਵੇ, ਪਰ ਨਿੱਜੀ ਖੇਤਰ ਦੇ ਵਿੱਚ 8 ਘੰਟੇ ਦੀ ਦਿਹਾੜੀ ਕਿਤੇ ਵੀ ਨਹੀਂ ਹੈ। ਘੱਟੋ ਘੱਟ 12-14 ਘੰਟੇ ਮਜ਼ਦੂਰ ਕੰਮ ਕਰਦਾ ਹੈ, ਤਾਂ ਉਹਦਾ ਗੁਜ਼ਾਰਾ ਹੁੰਦਾ।
ਇਹ ਫਿਰ ਉਸ ਨੂੰ ਯਕੀਨੀ ਬਣਾਉਣਗੇ ਕਿ 8 ਘੰਟੇ ਦੀ ਉਹ ਆਪਣੀ ਜ਼ਿੰਮੇਵਾਰੀ ਹੋਏ। ਨਾਲ ਇੱਕ ਹੋਰ ਮੇਰਾ ਇਹਦੇ ਨਾਲ ਜੁੜਦਾ ਸਵਾਲ ਹੈ ਕਿ ਫਿਕਸ ਟਰਮ ਇੰਪਲੋਇਮੈਂਟ ਦੀ ਗੱਲ ਕਰਦੇ ਨੇ, ਉਹ ਫਿਕਸ ਟਰਮ ਇੰਪਲੋਇਮੈਂਟ ਨਾਲ ਮਜ਼ਦੂਰਾਂ ਤੇ ਕੀ ਨੁਕਸਾਨ ਹੋਏਗਾ ਜਾਂ ਕੋਈ ਲਾਭ ਹੋਏਗਾ?
ਫਿਕਸ ਟਰਮ ਇੰਪਲੋਇਮੈਂਟ ਜਿਹੜੀ ਹੈ ਨਾ, ਉਹ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਇਹ ਝੂਠ ਨੂੰ ਇਸ ਤਰ੍ਹਾਂ ਬੋਲੋ ਕਿ ਲੱਗੇ ਕਿ ਬਹੁਤ ਵਧੀਆ ਮਜ਼ਦੂਰਾਂ ਦੇ ਹੱਕ ਦੀ ਗੱਲ ਹੈ। ਫਿਕਸ ਟਰਮ ਦੀ ਜਿਹੜੀ ਇਹਨਾਂ ਗੱਲ ਕੀਤੀ ਹੈ, ਉਹ ਵੀ ਕੋਈ ਸੱਚ ਨਹੀਂ ਹੈ, ਕਿਉਂਕਿ ਜਦੋਂ ਇਹ ਜਿਹੜੀ ਹੁਣ ਫਿਕਸ ਟਰਮ ਵਾਲੀ ਗੱਲ ਹੈ, ਇਹ ਮਾਲਕ ਤੇ ਛੱਡਤੀ ਕਿ ਮਾਲਕ ਨੂੰ ਜਿੰਨੇ ਚਿਰ ਦੀ ਲੋੜ ਹੈ, ਓਨੇ ਚਿਰ ਲਈ ਕੰਮ ਰੱਖੇ। ਹੁਣ ਇਹ ਕੌਣ ਡਿਪੈਂਡ ਕਰੇਗਾ, ਕੌਣ ਦੇਖੇਗਾ ਕਿ ਮਾਲਕ ਨੂੰ ਕਿੰਨੇ ਚਿਰ ਦੀ ਲੋੜ ਹੈ? ਜੇ ਮਾਲਕ ਕੋਲ ਕੰਮ ਵੀ ਹੈ ਤਾਂ ਵੀ ਉਹ ਨਹੀਂ ਰੱਖਦਾ ਕਿਸੇ ਨੂੰ, ਤਾਂ ਉਹਦੇ ਤੇ ਕੋਈ ਕਾਨੂੰਨ ਲਾਗੂ ਨਹੀਂ ਹੋਏਗਾ। ਇਹ ਫਿਕਸ ਟਰਮ ਵਾਲਾ ਵੀ ਇਹ ਇੱਕ ਛਲਾਵਾ ਹੈ, ਇਹਦੇ ਨਾਲ ਕਿਸੇ ਮਜ਼ਦੂਰ ਦਾ ਕੋਈ ਭਲਾ ਨਹੀਂ ਹੋਣਾ।
ਨਾਲ ਹੀ ਜਿਹੜੀ ਇਹ ਗੱਲ ਹੈ ਕਿ ਮਜ਼ਦੂਰ ਨੂੰ ਯੂਨੀਅਨ ਬਣਾਉਣ ਦੇ ਹੱਕ, ਹੜਤਾਲ ਕਰਨ ਦਾ ਅਧਿਕਾਰ, ਉਹ ਕਿਸ ਸਥਿਤੀ ਵਿੱਚ, ਨਾਲ ਮਾਲਕਾਂ ਨੂੰ ਛਾਂਟੀ ਕਰਨ ਦਾ ਅਧਿਕਾਰ, ਇਹ ਸਾਰੇ ਵੀ ਮੇਰੀ ਸੂਚਨਾ ਦੇ ਮੁਤਾਬਕ ਬਦਲੇ ਗਏ ਨੇ। ਇਹ ਬਦਲਾਵ ਕਿਸ ਕਿਸ ਨੇ, ਕਿਉਂਕਿ ਇਹ ਕਹਿੰਦੇ ਨੇ ਵੀ ਇਹ ਰਿਫਾਰਮ ਹੈ, ਪਰ ਕੀ ਇਹ ਮਜ਼ਦੂਰ ਪੱਖੀ ਸੁਧਾਰ ਹਨ ਜਾਂ ਮਜ਼ਦੂਰ ਦੋਖੀ ਸੁਧਾਰ ਹਨ? ਇਹ ਗੱਲ ਮੇਰੇ ਖਿਆਲ ਨਾਲ ਦਰਸ਼ਕਾਂ ਨੂੰ ਪਤਾ ਹੋਣਾ ਚਾਹੀਦੀ।
ਹਾਂ, ਇਹ ਕਿਸੇ ਵੀ ਹਾਲਤ ਵਿੱਚ ਮਜ਼ਦੂਰ ਪੱਖੀ ਨਹੀਂ। ਕਾਰਨ ਇਹ ਹੈ ਕਿ ਹੜਤਾਲ ਦਾ ਇਹਨਾਂ ਨੇ ਲਿਖਤਾ ਕਿ 14 ਦਿਨ ਦਾ ਨੋਟਿਸ ਦਿਓ ਔਰ ਉਸ ਤੋਂ ਬਾਅਦ ਜੇ ਤੁਹਾਡੀ ਗੱਲਬਾਤ ਦੀ ਪ੍ਰਕਿਰਿਆ ਚੱਲ ਰਹੀ ਹੈ ਤਾਂ ਉਸ ਦੌਰਾਨ ਤੁਸੀਂ ਹੜਤਾਲ ਨਹੀਂ ਕਰ ਸਕਦੇ। ਜਦੋਂ ਕਿ ਮਜ਼ਦੂਰ ਦਾ ਇਹ ਕਾਨੂੰਨੀ ਹੱਕ ਹੈ ਕਿ ਜਿੰਨਾ ਚਿਰ ਉਹਦੀ ਮੰਗ ਮੰਨੀ ਨਹੀਂ ਜਾਂਦੀ, ਉਹ ਜਿਹੜੇ ਧਰਨੇ, ਹੜਤਾਲ, ਮੁਜ਼ਾਹਰੇ ਕਰਨ ਦਾ ਉਹਦਾ ਕਾਨੂੰਨੀ ਹੱਕ ਹੈ, ਉਹ ਕਰ ਸਕਦਾ ਹੈ। ਲੇਕਿਨ ਇਹਦੇ ਵਿੱਚ ਉਹ ਹੱਕ ਖਤਮ ਕਰ ਰਹੇ ਹੈ। ਦੂਸਰਾ ਇਹਨਾਂ ਨੇ ਇਹ ਕਰਤਾ ਕਿ 300 ਤੱਕ ਜਿੱਥੇ ਮਜ਼ਦੂਰ ਕੰਮ ਕਰਦੇ ਹੈ, ਉਹ ਅਗਰ ਮਾਲਕ ਛਟਨੀ ਕਰਨੀ ਚਾਹੇ ਜਾਂ ਫੈਕਟਰੀ ਬੰਦ ਕਰਨੀ ਚਾਹੇ ਤਾਂ ਉਹਦੇ 'ਚ ਸਰਕਾਰ ਨੂੰ ਕੋਈ ਦੱਸਣ ਦੀ ਜਾਂ ਇਜਾਜ਼ਤ ਦੀ ਲੋੜ ਨਹੀਂ। ਪਹਿਲਾਂ ਜਿਹੜੀ ਇਹ ਲਿਮਟ 100 ਦੀ ਹੁੰਦੀ ਸੀ ਕਿ ਅਗਰ ਜਿੱਥੇ 100 ਮਜ਼ਦੂਰ ਕੰਮ ਕਰਦੇ ਆ, ਅਗਰ ਉਹ ਛਟਨੀ ਕਰਨੀ ਚਾਹੁੰਦਾ ਹੈ ਜਾਂ ਬੰਦ ਕਰਨੀ ਚਾਹੁੰਦਾ ਹੈ ਤਾਂ ਸਰਕਾਰ ਤੋਂ ਉਹਦੀ ਮਨਜ਼ੂਰੀ ਲੈਣੀ ਚਾਹੀਦੀ ਸੀ। ਦੂਸਰਾ ਇਹ ਹੈ ਕਿ ਇਹਨਾਂ ਨੇ ਜਿਹੜਾ ਮਕਸਦ ਹੈ ਇਹਨਾਂ ਕੋਡਾਂ ਦਾ, ਉਹ ਯੂਨੀਅਨਾਂ ਨੂੰ ਖਤਮ ਕਰਦਾ ਹੈ, ਯੂਨੀਅਨ ਦੇ ਹੱਕਾਂ ਨੂੰ ਖਤਮ ਕਰਦਾ। ਨਵੀਂ ਯੂਨੀਅਨ ਬਣਾਉਣੀ ਬਹੁਤ ਔਖੀ ਹੋ ਜਾਏਗੀ। ਯੂਨੀਅਨਾਂ ਨੂੰ ਤੋੜਨ ਲਈ ਇਹ ਅਸਲ ਦੇ ਵਿੱਚ ਕੋਡ ਲਿਆਂਦੇ ਗਏ ਹੈ ਤਾਂ ਕਿ ਇਹ ਸਰਕਾਰ ਜਿਹੜੀ ਕਾਰਪੋਰੇਟ ਪੱਖੀ ਸਰਕਾਰ ਹੈ, ਅਸਲ 'ਚ ਇਹ ਸਾਰੇ ਕਾਨੂੰਨ, ਸਾਰੇ ਜਿਹੜੇ ਲੇਬਰ ਕੋਡ ਹੈ, ਇਹ ਕਾਰਪੋਰੇਟਾਂ ਦੇ ਪੱਖ ਦੇ ਕੋਡ ਹੈ, ਮਜ਼ਦੂਰਾਂ ਦਾ ਤਾਂ ਸਿਰਫ ਨਾਂ ਲਿਆ ਜਾ ਰਿਹਾ।
ਹੁਣ ਕੋਈ ਮਜ਼ਦੂਰ ਕਿਸੇ ਥਾਂ ਤੇ ਕੰਮ ਕਰ ਰਿਹਾ ਹੈ, ਉਹਦੇ ਨਾਲ ਕੋਈ ਦੁਰਘਟਨਾ ਹੋ ਜਾਂਦੀ ਹੈ, ਕਿਉਂਕਿ ਵੱਖੋ ਵੱਖ ਕਿਸਮ ਦੇ ਅਦਾਰੇ ਹਨ। ਇੱਕ ਉਸਾਰੀ ਮਜ਼ਦੂਰ ਹੈ, ਉਸ ਨੂੰ ਜੇ ਕੋਈ ਸੱਟ ਵੱਜਦੀ ਹੈ, ਉਹਦਾ ਹੋਰ ਮੁਆਵਜ਼ਾ ਹੈ। ਜੇ ਕੋਈ ਹੁਣ ਐਸੇ ਕਾਰਖਾਨੇ 'ਚ ਹੈ ਜਿੱਥੇ ਕਿ ਕੈਮੀਕਲ ਬਣਦੇ ਹਨ, ਉਹਦੇ ਸਿਹਤ 'ਤੇ ਹੋਰ ਪ੍ਰਭਾਵ ਪੈਂਦੇ ਹਨ। ਇਸ ਤਰ੍ਹਾਂ ਕੁਝ ਮਜ਼ਦੂਰ ਹਨ ਜੋ ਕਿ ਖਾਨਾਂ ਵਿੱਚ ਕੰਮ ਕਰਦੇ ਹਨ, ਉਹਨਾਂ ਦੀ ਜ਼ਿੰਦਗੀ ਨੂੰ ਹੋਰ ਵੱਧ ਖਤਰਾ ਹੈ, ਜਾਂ ਕੋਈ ਨਿਊਕਲੀਅਰ ਪਲਾਂਟਸ 'ਚ ਕੰਮ ਕਰਦੇ ਹਨ। ਇਹ ਹੁਣ ਇਹਨਾਂ ਬਾਰੇ ਵੀ ਕਿ ਸੇਫਟੀ ਮੈਜਰ ਵਿਕਲਪਿਕ ਹੋਣਗੇ, ਇਹ ਕੀ ਹੈ? ਮੈਨੂੰ ਤਾਂ ਕੋਈ ਸਮਝ ਨਹੀਂ ਆਈ ਗੱਲ, ਇਹਦਾ ਕੀ ਮਤਲਬ ਹੈ?
ਡਾਕਟਰ ਸਾਹਿਬ, ਜਿਹੜਾ ਸੇਫਟੀ, ਹੈਲਥ ਐਂਡ ਵੈਲਫੇਅਰ ਜਿਹੜੇ ਕਾਨੂੰਨ ਸੀ ਪਹਿਲਾਂ, ਜਿਸ ਤਰ੍ਹਾਂ ਤੁਸੀਂ ਠੀਕ ਕਿਹਾ ਕਿ ਇਹ ਹਰ ਪ੍ਰੋਫੈਸ਼ਨ ਦੇ ਲਈ, ਹਰ ਕੰਮ ਦੇ ਲਈ ਅਲੱਗ ਸੀ। ਕੋਲੇ ਦੀਆਂ ਖਾਨਾਂ ਲਈ ਅਲੱਗ ਸੀ, ਉਸਾਰੀ ਲਈ ਅਲੱਗ ਸੀ, ਇੰਡਸਟਰੀਅਲ ਵਰਕਰ ਲਈ ਅਲੱਗ ਸੀ। ਪਰ ਇਹਨਾਂ ਨੇ ਇਹ ਇੱਕ ਆਧੁਨਿਕਤਾ ਦੇ ਤੌਰ ਤੇ ਕਰਨ ਦੇ ਲਈ ਕਿ ਅਸੀਂ ਸਾਰੇ ਜਿਹੜੇ ਖਤਮ ਕਰਕੇ ਇੱਕ ਬਣਾ ਦਿੱਤਾ। ਹੁਣ ਕੋਲੇ ਵਾਲੀ ਖਾਨ ਲਈ ਵੀ ਉਹੀ ਸੇਫਟੀ ਕਾਨੂੰਨ ਹੈ, ਉਸਾਰੀ ਮਜ਼ਦੂਰ ਲਈ ਵੀ ਉਹੀ ਹੈ, ਮਛੇਰਿਆਂ ਲਈ ਵੀ ਉਹੀ ਹੈ। ਤੋ ਅਸੀਂ ਇਹ ਮੰਗ ਕਰਦੇ ਹਾਂ ਕਿ ਹਰ ਇੱਕ ਜਿਹੜਾ ਅਦਾਰਾ ਹੈ, ਹਰ ਇੱਕ ਸੰਸਥਾ ਹੈ, ਉਹਦੇ ਅਲੱਗ ਇੱਕ ਰਿਕੁਆਇਰਮੈਂਟ ਹੁੰਦੀ ਹੈ ਉਹਦੀ ਸੇਫਟੀ ਦੀ, ਔਰ ਉਹ ਹੋਣੇ ਚਾਹੀਦੇ। ਲੇਕਿਨ ਇਹਨਾਂ ਨੇ ਸਾਰਾ ਕੁਝ ਇਹ ਖਤਮ ਕਰਕੇ ਇੱਕ ਹੀ ਬਣਾ ਦਿੱਤਾ ਹੈ, ਜਿਹਦੇ ਲਈ ਇਹ ਮਜ਼ਦੂਰਾਂ ਨੂੰ ਉਹਨਾਂ ਦੇ ਹੱਕਾਂ ਤੋਂ ਵਾਂਝਿਆ ਕਰਨਾ ਚਾਹੁੰਦੇ ਆ। ਦੂਸਰਾ ਇਹ ਹੈ ਕਿ ਮਜ਼ਦੂਰਾਂ ਨੂੰ ਜਿਹੜੇ ਉਹਨਾਂ ਦੇ ਹੱਕ ਸੀ, ਹੱਕ ਦੀ ਜਗ੍ਹਾ ਇਹਨਾਂ ਨੇ ਹੁਣ ਮਿਹਰਬਾਨੀ ਬਣਾ ਦਿੱਤਾ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਕਹਿ ਰਹੇ ਆ, ਹਰ ਸਾਲ ਤੁਹਾਡੀ ਸਿਹਤ ਦੀ ਜਾਂਚ ਹੋਏਗੀ, ਔਰਤਾਂ ਵੀ ਰਾਤ ਨੂੰ ਵੀ ਕੰਮ ਕਰ ਸਕਣਗੀਆਂ। ਅਸੀਂ ਜਦੋਂ ਇਹ ਡਿਮਾਂਡ ਕਰਦੇ ਸੀ ਕਿ ਔਰਤਾਂ ਦੇ ਕੰਮ ਕਰਨ ਦੀ ਜਗ੍ਹਾ ਤੇ ਸਿਕਿਉਰਿਟੀ ਹੋਣੀ ਚਾਹੀਦੀ ਹੈ, ਉਹਦੇ ਬਾਰੇ ਕੋਈ ਗੱਲ ਨਹੀਂ ਕਰਦੇ। ਲੇਕਿਨ ਇਹ ਅਸੀਂ ਬਹੁਤ ਵੱਡੀ ਆਜ਼ਾਦੀ ਦੇ ਦਿੱਤੀ। ਹੁਣ ਇਹ ਜਿਹੜੀ ਡਿਪੈਂਡ ਕਰਦਾ ਕਿ ਸਰਕਾਰ ਜਿਹੜੀਆਂ ਸਕੀਮਾਂ ਦੇਵੇਗੀ, ਉਹ ਸਕੀਮਾਂ ਲਾਗੂ ਹੋਣਗੀਆਂ, ਨਾ ਕਿ ਉਹਦਾ ਹੱਕ ਹੋਏਗਾ। ਹੌਲੀ ਹੌਲੀ ਇਹ ਜਿਹੜੀਆਂ ਸਕੀਮਾਂ ਜਦੋਂ ਖਤਮ ਹੁੰਦੀਆਂ ਜਾਣਗੀਆਂ, ਤਾਂ ਉਹਦੇ ਹੱਕ ਆਪੇ ਹੀ ਖਤਮ ਹੁੰਦੇ ਜਾਣਗੇ। ਇਹ ਸਰਕਾਰ ਦੀ ਬਹੁਤ ਵੱਡੀ ਚਾਲ ਹੈ। ਇਹਨਾਂ ਸਾਰਾ ਕੁਝ ਜਿਹੜਾ ਹੈ, ਉਹ ਲੋਕਾਂ ਦੇ ਹੱਕਾਂ ਨੂੰ ਖੋਹ ਕੇ ਪ੍ਰਾਈਵੇਟ ਸੈਕਟਰ ਨੂੰ ਦੇ ਕੇ, ਠੇਕੇਦਾਰੀ ਪ੍ਰਬੰਧ ਨੂੰ ਦੇ ਕੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਟ੍ਰੇਡ ਯੂਨੀਅਨਾਂ ਨੂੰ ਖਤਮ ਕਰਨਾ, ਉਹਨਾਂ ਦੇ ਹੜਤਾਲ ਦੇ, ਉਹਨਾਂ ਦੇ ਮੁਜ਼ਾਹਰਿਆਂ ਦੇ ਹੱਕਾਂ ਨੂੰ ਖਤਮ ਕਰਕੇ ਇਹ ਉਹਨਾਂ ਨੂੰ ਦਇਆ ਤੇ ਲਿਆਉਣਾ ਚਾਹੁੰਦੇ ਨੇ। ਜਿਸ ਤਰ੍ਹਾਂ ਇਹ ਜਿਹੜੇ ਇਹਨਾਂ ਦੇ ਗੁਰੂ ਨੇ, ਜਿਨ੍ਹਾਂ ਦੇ ਇਸ਼ਾਰੇ ਤੇ ਚੱਲਦੇ ਨੇ ਆਰਐਸਐਸ, ਉਹਨਾਂ ਦੀ ਤਾਂ ਇਹ ਥਿਊਰੀ ਹੈ ਕਿ ਸਮਾਜ ਦੇ ਵਿੱਚ ਜਿਹੜੇ 90-95% ਲੋਕ ਹੈ, ਉਹਨਾਂ ਨੂੰ ਤੁਸੀਂ ਗਰੀਬ ਰੱਖੋ, ਦੋ ਟਾਈਮ ਦੀ ਰੋਟੀ ਜੋਗੇ ਰੱਖੋ। ਇਸੇ ਕਰਕੇ 80-81 ਕਰੋੜ ਲੋਕ ਹਰ ਸਾਲ ਥੈਲਾ ਚੁੱਕ ਕੇ ਰਾਸ਼ਨ ਲੈਣ ਲਈ ਜਾਂਦੇ ਆ ਸਰਕਾਰੀ, ਔਰ ਸਿਰਫ ਜਿਹੜੇ ਕੁਝ ਘਰਾਣੇ ਹੈ, ਸਾਰਾ ਸਰਮਾਇਆ ਦੇਸ਼ ਦਾ ਉਹਨਾਂ ਦੇ ਲਈ ਰੱਖਿਆ ਜਾਂਦਾ ਹੈ। 1% ਲੋਕਾਂ ਦੇ ਕੋਲ ਦੇਸ਼ ਦੀ 40% ਦੌਲਤ ਹੈ। ਇਸ ਤੋਂ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਕਿਸ ਤਰ੍ਹਾਂ ਦਿਨ ਬ ਦਿਨ ਜਿਹੜੀ ਗਰੀਬੀ, ਔਰ ਈਵਨ ਜਿਹੜਾ ਮਿਡਲ ਕਲਾਸ ਹੈ, ਉਹਦੇ ਲਈ ਵੀ ਸਰਵਾਈਵ ਕਰਨਾ ਔਖਾ ਹੈ, ਉਹ ਵੀ ਗਰੀਬੀ ਰੇਖਾ ਵੱਲ ਧੱਕਿਆ ਜਾ ਰਿਹਾ।
ਤੁਹਾਡਾ ਮਤਲਬ ਹੈ ਕਿ ਇਹਨਾਂ ਕਾਨੂੰਨਾਂ ਦੇ ਨਾਲ ਕੇਵਲ ਮਜ਼ਦੂਰਾਂ ਦੇ ਹੱਕਾਂ ਦਾ ਹੀ ਘਾਣ ਨਹੀਂ ਹੋਏਗਾ, ਦੇਸ਼ ਦੀ ਸਮੁੱਚੀ ਆਰਥਿਕ ਸਥਿਤੀ ਤੇ ਵੀ ਇਹਦੇ ਨਾਲ ਸੱਟ ਵੱਜੇਗੀ ਤੇ ਦੇਸ਼ ਕਮਜ਼ੋਰ ਹੋਏਗਾ। ਇਹਦੇ ਕੋਈ ਰਾਜਨੀਤਿਕ ਪ੍ਰਭਾਵ ਕੀ ਪੈਣਗੇ, ਇੱਕ ਬਹੁਤ ਵੱਡਾ ਸਵਾਲ ਹੈ। ਤੁਸੀਂ ਕੀ ਸਮਝਦੇ ਹੋ?
ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਡਾਕਟਰ ਸਾਹਿਬ। ਇਹ ਜਿਹੜੇ ਲੇਬਰ ਕੋਡ ਹੈ, ਇਹ ਸਿਰਫ ਮਜ਼ਦੂਰ ਵਿਰੋਧੀ ਨਹੀਂ ਹੈ, ਇਹ ਮੈਂ ਕਹਾਂਗਾ ਦੇਸ਼ ਵਿਰੋਧੀ ਹੈ। ਕਾਰਨ ਇਹ ਹੈ ਕਿ ਇਹਦੇ ਨਾਲ ਆਰਥਿਕਤਾ ਤੇ ਵੀ ਫਰਕ ਪਏਗਾ। ਦੋ ਹੀ ਮੇਨ ਇਹ ਫੋਰਸਿਸ ਨੇ। ਇੱਕ ਖੇਤੀਬਾੜੀ 'ਚ ਕਿਸਾਨ ਨੇ ਔਰ ਇੰਡਸਟਰੀ ਦੇ ਵਿੱਚ ਔਰ ਬਾਕੀ ਸਮਾਜ ਦੇ ਵਿੱਚ ਮਜ਼ਦੂਰ ਨੇ। ਔਰ ਪਹਿਲਾਂ ਕਿਸਾਨਾਂ ਤੇ ਖੇਤੀ ਕਾਨੂੰਨ ਜਿਹੜੇ ਲਾ ਕੇ ਇਹਨਾਂ ਨੇ ਕੋਸ਼ਿਸ਼ ਕੀਤੀ ਉਹਨਾਂ ਨੂੰ ਦਬਾਉਣ ਦੀ, ਹੁਣ ਇਹ ਲੇਬਰ ਕੋਡ ਲਿਆ ਕੇ ਕੀਤੀ ਹੈ। ਤੋ ਇਸ ਕਰਕੇ ਮਜ਼ਦੂਰਾਂ ਨੂੰ ਲਗਾਤਾਰ ਲੜਨਾ ਪਏਗਾ। ਸਿਰਫ ਮਜ਼ਦੂਰਾਂ ਨੂੰ ਨਹੀਂ, ਮੈਂ ਸਮਝਦਾ ਕਿ ਦੇਸ਼ ਦੇ ਬਾਕੀ ਲੋਕਾਂ ਨੂੰ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ, ਤਾਂ ਕਿ ਇਹ ਦੇਸ਼ ਦੇ ਭਲੇ ਦੇ ਵਿੱਚ ਹੈ। ਅਗਰ ਇਹ ਕਾਨੂੰਨ ਜਿਹੜੇ ਵਾਪਸ ਲਏ ਜਾਂਦੇ ਹੈ ਔਰ ਜਿਹੜੇ ਟ੍ਰੇਡ ਯੂਨੀਅਨ ਹੈ, ਸੈਂਟਰਲ ਟ੍ਰੇਡ ਯੂਨੀਅਨਾਂ ਨੇ ਫੈਸਲਾ ਕੀਤਾ ਹੈ ਕਿ ਜਦੋਂ ਤੱਕ ਇਹ ਕਾਨੂੰਨ ਵਾਪਸ ਨਹੀਂ ਹੁੰਦੇ, ਅਸੀਂ ਸੰਘਰਸ਼ ਜਾਰੀ ਰੱਖਾਂਗੇ। ਔਰ ਇਸੇ ਕੜੀ ਦੇ ਵਿੱਚ 26 ਤਰੀਕ ਨੂੰ, ਯਾਨੀ ਕੱਲ੍ਹ, ਦੇਸ਼ ਭਰ ਦੇ ਵਿੱਚ ਡਿਸਟ੍ਰਿਕਟ ਹੈੱਡਕੁਆਰਟਰਾਂ ਤੇ ਮੁਜ਼ਾਹਰੇ ਹੋ ਰਹੇ ਹੈ ਔਰ ਅਸੀਂ ਲੁਧਿਆਣੇ ਦੇ ਵਿੱਚ ਵੀ ਉੱਥੇ ਇਹ ਨੋਟੀਫਿਕੇਸ਼ਨ ਦੀਆਂ ਕਾਪੀਆਂ ਸਾੜਾਂਗੇ ਔਰ ਡਿਪਟੀ ਕਮਿਸ਼ਨਰ ਨੂੰ ਪ੍ਰਧਾਨ ਮੰਤਰੀ ਦੇ ਲਈ ਇੱਕ ਮੰਗ ਪੱਤਰ ਵੀ ਦੇਵਾਂਗੇ।
ਇਹ ਕੱਲ੍ਹ ਨਾਲ ਕਿਸਾਨ ਜੋ ਹਨ, ਐਸਕੇਐਮ ਵੱਲੋਂ ਵੀ ਕੁਝ ਪ੍ਰਦਰਸ਼ਨ ਹੋ ਰਹੇ ਹਨ, ਕਿ ਇਹ ਤੁਸੀਂ ਸਾਂਝਾ ਕਰੋਗੇ ਜਾਂ ਵੱਖਰੇ ਤੌਰ ਤੇ?
ਹਾਂ, ਕੱਲ੍ਹ 26 ਨਵੰਬਰ ਹੈ ਔਰ ਕਿਸਾਨ ਅੰਦੋਲਨ ਦੀ ਸਾਲਗਿਰਹ ਹੈ। ਕੱਲ੍ਹ ਦੇ ਦਿਨ ਕਿਸਾਨ ਅੰਦੋਲਨ ਜਿਹੜਾ ਸ਼ੁਰੂ ਹੋਇਆ ਸੀ ਔਰ ਕਿਸਾਨ ਬਹੁਤ ਵੱਡੇ ਪੱਧਰ ਤੇ ਪੰਜਾਬ ਵਿੱਚ, ਦੇਸ਼ ਦੀ ਰਾਜਧਾਨੀ 'ਚ ਇਕੱਠ ਕਰ ਰਹੇ ਹੈ ਔਰ ਟ੍ਰੇਡ ਯੂਨੀਅਨ ਉਹਨਾਂ ਦੇ ਨਾਲ ਹੈ। ਔਰ ਬੜੀ ਇਹ ਸਾਡੇ ਲਈ ਖੁਸ਼ੀ ਔਰ ਤਸੱਲੀ ਦੀ ਗੱਲ ਹੈ ਕਿ ਜਿਹੜੇ ਮਜ਼ਦੂਰ ਜਮਾਤ ਹੈ, ਉਹ ਕਿਸਾਨਾਂ ਦਾ ਸਾਥ ਦੇ ਰਹੀ ਹੈ ਔਰ ਕਿਸਾਨ ਇਹਨਾਂ ਮਸਲਿਆਂ ਦੇ ਉੱਤੇ, ਲੇਬਰ ਕੋਡ ਦੇ ਮਸਲਿਆਂ ਤੇ ਮਜ਼ਦੂਰਾਂ ਦਾ ਸਾਥ ਦੇ ਰਿਹਾ ਔਰ ਦੋਨੋਂ ਰਲ ਕੇ ਜਦੋਂ ਜਾਣਗੇ ਤਾਂ ਇਹ ਸਰਕਾਰ ਨੂੰ ਉਸੇ ਤਰ੍ਹਾਂ ਝੁਕਣਾ ਪਏਗਾ ਜਿਵੇਂ ਖੇਤੀ ਕਾਨੂੰਨ ਵਾਪਸ ਲਏ ਸੀ। ਇਹ ਚਾਰ ਲੇਬਰ ਕੋਡ ਵੀ ਉਹਨਾਂ ਨੂੰ ਵਾਪਸ ਲੈ ਕੇ 29 ਕਾਨੂੰਨ ਦੁਬਾਰਾ ਬਹਾਲ ਕਰਨੇ ਪੈਣਗੇ।
ਇਹ ਸਨ ਐਮ ਐਸ ਭਾਟੀਆ, ਜੋ ਕਿ ਏਟਕ, ਆਲ ਇੰਡੀਆ ਟ੍ਰੇਡ ਯੂਨੀਅਨ ਕਾਂਗਰਸ ਲੁਧਿਆਣਾ ਦੇ ਮਹਾਸਚਿਵ ਹਨ। ਉਹਨਾਂ ਨੇ ਆਪਣੇ ਵਿਚਾਰ ਦਿੱਤੇ। ਮੈਂ ਸਮਝਦਾ ਕਿ ਅੱਜ ਦੀ ਸਥਿਤੀ ਦੇ ਵਿੱਚ ਦਰਸ਼ਕਾਂ ਲਈ ਇਹਨਾਂ ਗੱਲਾਂ ਬਾਰੇ ਜਾਣਨਾ ਬੜਾ ਜ਼ਰੂਰੀ ਹੈ। ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਬੜੇ ਵੇਰਵੇ ਨਾਲ ਥੋੜ੍ਹੇ ਜਿਹੇ ਸਮੇਂ ਵਿੱਚ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਤੇ ਇਸ ਚੈਨਲ ਦੇ ਰਾਹੀਂ ਅਸੀਂ ਆਮ ਲੋਕਾਂ 'ਚ ਹੋਰ ਵੀ ਮੁੱਦਿਆਂ ਤੇ ਇਹ ਲਗਾਤਾਰ ਪਹੁੰਚ ਕਰਨ ਦੀ ਕੋਸ਼ਿਸ਼ ਕਰਾਂਗੇ, ਜੋ ਕਿ ਸਾਡੀ ਆਮ ਜ਼ਿੰਦਗੀ ਨਾਲ ਜੁੜੇ ਹੋਏ ਹਨ। ਧੰਨਵਾਦ ਭਾਟੀਆ ਜੀ।
ਸ਼ੁਕਰੀਆ।